ਮਨੂਵਾਦੀ ਇਹ ਬੜੇ ਦੁਖੀ ਆ। ਕਹਿੰਦੇ ਇਹ ਜਾਤ ਐਸੀ ਆ ਜਿਨ੍ਹਾਂ ਨੇ ਕਦੀ ਜਿਨ੍ਹਾਂ ਨੇ ਕਦੀ ਇਹ ਜਿਹੜੀ ਜਾਤ ਚਮਾਰ ਜਾਤ ਆ, ਇਹ ਕਦੀ ਧਰਮੀ ਨਹੀਂ ਹੋਈ। ਧਰਮੀ ਹੋਣ ਦਾ ਮਤਲਬ ਆ ਕਿ ਜਿਸ ਤਰ੍ਹਾਂ ਹਿੰਦੂ ਧਰਮ ਹੈ, ਹਿੰਦੂ ਧਰਮ ਦੇ ਵਿੱਚ ਸਾਰੇ ਆ ਗਏ, ਹਨਾ। ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੇ ਤਿਵੇ ਚਲਾਵੇ। ਜਿੱਦਾਂ ਇਹਨਾਂ ਤਿੰਨਾਂ ਵਰਨਾਂ ਨੂੰ ਬ੍ਰਾਹਮਣ ਚਲਾਉਂਦਾ ਸੀ, ਉਸੇ ਹਿਸਾਬ ਨਾਲ ਇਹ ਵਰਨ ਚੱਲਦੇ ਸੀ। ਪਰ ਚਮਾਰ ਜਿਹੜਾ ਧਰਮ ਆ, ਜਾਤ, ਪਹਿਲਾਂ ਚਮਾਰ ਧਰਮ ਸੀ, ਉਹਨੂੰ ਜਾਤ ਬਣਾਇਆ ਗਿਆ। ਔਰ ਜਿਹੜੀ ਇਹ ਜਾਤ ਆ, ਇਹਨਾਂ ਨੇ ਕਦੀ ਬ੍ਰਾਹਮਣ ਦੀ ਗੁਲਾਮੀ ਕਬੂਲ ਨਹੀਂ ਕੀਤੀ। ਇਹ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸਾਰੀ ਚਮਾਰ ਧਰਮ ਦੀ ਸਟੋਰੀ ਲਿਖੀ ਹੋਈ ਆ, ਜਿਹੜੇ ਕਦੀ ਵੀ ਅੱਜ ਤੱਕ ਗੁਲਾਮ ਨਹੀਂ ਹੋਏ। ਔਰ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ ਗੁਰੂ ਸਾਹਿਬ ਬਾਣੀ ਚ ਦੇ ਰਹੇ ਆ। ਔਰ ਤੁਸੀਂ ਬਹੁਤ ਟਿਕਾਣੇ ਆ, ਜਿੰਨਾ ਵੀ ਆਪਣੇ ਚਮਾਰ ਧਰਮ ਨੂੰ ਪਿਆਰ ਕਰ ਸਕਦੇ ਹੋ ਕਰੋ, ਪਰ ਇਹਨਾਂ ਦੀਆਂ ਨੀਂਦਾਂ ਹਰਾਮ ਕਰਕੇ ਰੱਖ ਦਿੱਤੀਆਂ ਭੈਣ ਕੁਮਾਰੀ ਭੈਣ ਕੁਮਾਰੀ ਮਾਇਆਵਤੀ ਨੇ। ਭੈਣ ਸਮਾਜ ਦੀ, ਪਰ ਸੰਤਾਂ ਦੀ ਧੀ ਆ। ਸੰਤਾਂ ਦੀ ਧੀ ਨੇ ਇਹਨਾਂ ਦਾ ਜੀਣਾ ਹਰਾਮ ਕਰਕੇ ਰੱਖ ਦਿੱਤਾ। ਕਿਉਂ? ਕਿਉਂਕਿ ਸੰਤਾਂ ਦੀ ਧੀ ਹਰ ਇੱਕ ਧਰਮ ਨੂੰ, ਹਰ ਇੱਕ ਵਰਗ ਨੂੰ ਪਿਆਰ ਕਰਦੀ ਆ, ਉਹਨਾਂ ਨੂੰ ਬਰਾਬਰ ਦੇਖਣਾ ਚਾਹੁੰਦੀ ਆ। ਏਕ ਪਿਤਾ ਏਕਸ ਕੇ ਹਮ ਵਾਰਕ ਨੂੰ ਵਾਰਕ ਦੇ ਨਾਲ ਨੀਤੀ ਦੇ ਨਾਲ ਚੱਲਦੀ, ਕਿਉਂਕਿ ਬਾਊ ਕਾਂਸ਼ੀ ਰਾਮ ਜੀ ਤੋਂ ਉਹਨੇ ਇਹੋ ਹੀ ਸਿੱਖਿਆ। ਬਾਊ ਕਾਂਸ਼ੀ ਰਾਮ ਜੀ ਕਹਿੰਦੇ ਨਾ ਕਿ ਮੈਂ ਆਪਣੇ ਸਮਾਜ ਨੂੰ ਨਲਾਇਕ ਤੋਂ ਲਾਇਕ ਬਣਾਉਣ ਲੱਗਾ ਹੋਇਆ, ਮੈਂ ਕੁਛ ਨਹੀਂ ਕਰ ਰਿਹਾ, ਸਿਰਫ ਮੈਂ ਇਹਨਾਂ ਨੂੰ ਨਲਾਇਕੀ ਜਿਹੜੀ ਇਹਨਾਂ ਦੇ ਅੰਦਰ ਭਰੀ ਹੋਈ ਹੈ, ਕੂੜਤਾ, ਉਸ ਕੂੜਤਾ ਉਸ ਕੂੜਤਾ ਨੂੰ ਦੂਰ ਕਰਨ ਵਾਸਤੇ ਇਹਨਾਂ ਨੂੰ ਇਹਨਾਂ ਦੇ ਰਾਜ ਨਾਲ ਜੋੜ ਰਿਹਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਵੀ ਰਾਜ ਆਪਣੇ ਹੱਥਾਂ 'ਚ ਲਓ, ਚੂੜੇ ਚਮਾਰ, ਆਪਣੇ ਹੱਥਾਂ 'ਚ ਰਾਜ ਲੈ ਕੇ ਫੇਰ ਇਹਨਾਂ ਨੂੰ ਡਾਇਰੈਕਸ਼ਨ ਦਿਓ ਵੀ ਜਾਣਾ ਕਿੱਧਰ ਨੂੰ ਤੁਸੀਂ। ਠੀਕ ਹੈ, ਬਹੁਤ ਵਧੀਆ, ਲੱਗੇ ਰਹੋ, ਡਟੇ ਰਹੋ, ਇਸੇ ਤਰ੍ਹਾਂ ਚੱਲਦੇ ਰਹੇ ਤੁਸੀਂ। ਤੇ ਇਸ ਲਈ ਜਿਹੜਾ ਮਨੂਵਾਦ ਹੈ, ਇਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ। ਸੰਤਾਂ ਦੀ ਧੀ ਨੇ ਇੱਕ ਰੈਲੀ ਕੀਤੀ ਹੈ ਜੇ, ਉਹਨੂੰ ਪਤਾ ਆ ਕਿ ਬਾਬਾ ਫਰੀਦ ਜੀ ਨੇ ਕੀ ਕਿਹਾ ਹੋਇਆ ਬਾਣੀ ਦੇ ਅੰਦਰ। ਉਹਨਾਂ ਨੂੰ, ਭੈਣ ਕੁਮਾਰੀ ਮਾਇਆਵਤੀ ਜੀ ਨੂੰ, ਸੰਤਾਂ ਦੀ ਧੀ ਨੂੰ ਪਤਾ ਆ ਕਿ ਕਿਹੜੇ ਕਿਹੜੇ ਸਾਡੇ ਪੁਰਖੇ ਨੇ ਆਦਿ ਤੋਂ ਲਾ ਕੇ ਹੁਣ ਤੱਕ ਗਿਆਨ ਦਿੱਤਾ ਹੋਇਆ। ਇਸ ਕਰਕੇ ਕਦੀ ਵੀ ਉਹ ਧਰਮ ਦੇ ਨਾਮ ਤੇ ਰਾਜਨੀਤੀ ਨਹੀਂ ਕਰਦੀ। ਸਿਰਫ ਤੇ ਸਿਰਫ ਲੋਕਾਂ ਦੀ ਆਤਮਾ ਕੀ ਕਹਿ ਰਹੀ ਆ, ਕੀ ਨਹੀਂ ਕਹਿ ਰਹੀ, ਉੱਤੇ ਕੰਮ ਕਰਦੀ ਆ। ਪਰ ਜੇ ਅੱਲਾ ਵਾਲੇ ਬੰਦੇ ਨੇ, ਦੇਖੋ ਅੱਲਾ ਵਾਲਾ ਪਹਿਲਾਂ ਆਇਆ, ਅੱਲਾ ਵਾਲੇ ਨੇ ਸਮਰਥਨ ਦੇ ਦਿੱਤਾ। ਆ ਜਿਹੜੇ ਰਾਮ ਰਾਮ ਕਰਦੇ ਫਿਰਦੇ ਆ, ਇਹਨਾਂ ਨੇ ਸਮਰਥਨ ਦਿੱਤਾ ਕੋਈ? ਇਹ ਸਾਰੇ ਹੀ ਸਮਰਥਨ ਕਿਹਨੂੰ ਦੇ ਰਹੇ ਆ? ਕਿਹਨੂੰ ਦੇ ਰਹੇ ਸਮਰਥਨ? ਭੈਣ ਕੁਮਾਰੀ ਮਾਇਆਵਤੀ ਨੂੰ ਦੇ ਰਿਹਾ। ਕਿਹਨੂੰ? ਕਿਉਂਕਿ ਇਹ ਲੋਕ ਉਹ ਨੇ ਜਿਹੜੇ ਸੰਤਾਂ ਦੀ ਬਾਣੀ ਨੂੰ ਛੱਡ ਕੇ ਬ੍ਰਾਹਮਣ ਦੇ ਗੁਲਾਮ ਹੋਏ ਸੀ, ਆਰਐਸਐਸ ਦੇ ਗੁਲਾਮ ਹੋਏ ਸੀ। ਇਹ ਉਹ ਲੋਕ ਆ। ਇਸ ਕਰਕੇ ਡਟੇ ਰਹੋ, ਮਾਣ ਦੇ ਨਾਲ ਕਿਹਾ ਕਰੋ ਵੀ ਅਸੀਂ ਚਮਾਰ ਹਾਂ। ਜੇ ਕੋਈ ਤੁਹਾਨੂੰ ਨੀਤੀ ਦੇ ਨਾਲ ਚਮਾਰ ਕਹਿਣ ਦੀ ਕੋਸ਼ਿਸ਼ ਕਰਦਾ ਤੇ ਬਾਬਾ ਸਾਹਿਬ ਨੇ ਤੁਹਾਨੂੰ ਬ੍ਰਹਮਾਸਤਰ ਦਿੱਤਾ ਹੋਇਆ, ਬ੍ਰਹਮ ਬ੍ਰਹਮਾ ਵਾਲਾ ਗਿਆਨ ਦਿੱਤਾ ਹੋਇਆ, ਠੋਕ ਦਿਓ ਪਰਚਾ। ਮੰਨ ਆਪਣੇ ਆਪ ਨੂੰ ਕਿ ਮੈਂ ਚਮਾਰ ਹਾਂ। ਜੇ ਕੋਈ ਆ ਕੇ ਕਹੇ ਮੈਂ ਚਮਾਰ ਨੂੰ ਮਿਲਣਾ, ਉਹਨੂੰ ਪੁੱਛ ਲੈ ਵੀ ਤੂੰ ਕੀ ਹੈ, ਰਬੜ ਦਾ ਸਰੀਰ ਤੇਰਾ? ਸਮਝਾ ਰਹੀ? ਮਾਣ ਨਾ ਜੀਓ ਤੇ ਏਦਾਂ ਦਿਆਂ ਨੂੰ, ਮਨੂਵਾਦੀਆਂ ਨੂੰ ਦੁਖੀ ਕਰੋ ਹੋਰ, ਜਿੰਨਾ ਤੁਸੀਂ ਚਮਾਰ ਕਹੋਗੇ। ਪਰ ਯਾਦ ਰੱਖਿਓ, ਚਮਾਰ ਕਹਿਣ ਦੇ ਨਾਲ ਖਲਾਸੀ ਵੀ ਜ਼ਰੂਰੀ ਆ। ਤੁਸੀਂ ਬੇਈਮਾਨ ਨਹੀਂ ਹੋਣੇ ਚਾਹੀਦੇ, ਤੁਸੀਂ ਸ਼ੁੱਧ ਹੋਣੇ ਚਾਹੀਦੇ। ਇੱਥੋਂ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਧਰਮ ਦੇ ਨਾਲ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਤੁਹਾਡੇ ਦਿਮਾਗ ਦੇ ਵਿੱਚ ਕਿਸੇ ਜਾਤ ਦੇ ਨਾਲ ਈਰਖਾ ਨਹੀਂ ਹੋਣੀ ਚਾਹੀਦੀ। ਹਾਂ, ਜੇ ਬਾਣੀ ਕਹਿੰਦੀ ਆ ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਸ਼ਬਦ ਸੁਣਾਓ। ਸ਼ਬਦ ਸੁਣਾ ਤੋਂ ਸੁਣਾ ਕੇ ਤੇ ਜਿਹੜੀਆਂ ਕਿੱਕਰਾਂ ਬੀਜੀਆਂ ਹੋਈਆਂ ਉਹ ਸੁਣਨੀਆਂ ਸ਼ੁਰੂ ਕਰ ਦਿਓ ਬਸ। ਪਰ ਯਾਦ ਰੱਖਿਓ, ਬਾਣੀ ਤੋਂ ਬਾਹਰ ਨਹੀਂ ਜਾਣਾ। ਪੈਂਤੀ ਅੱਖਰਾਂ ਦੇ ਵਿੱਚ ਰਹਿ ਕੇ ਕੰਮ ਕਰਨਾ। ਉਹਨਾਂ ਪੈਂਤੀ ਅੱਖਰਾਂ ਤੋਂ ਚਾਲੀ ਸ਼ਬਦ ਲਿਖੇ ਹੋਏ ਆ, ਉਹਨਾਂ ਚਾਲੀਆਂ ਸ਼ਬਦਾਂ ਦੇ ਵਿੱਚ ਰਹਿਣਾ। ਤੇ ਸਤਿਗੁਰ ਕਬੀਰ ਸਾਹਿਬ ਜੀ ਸਤਾਰਾਂ ਰਾਗਾਂ 'ਚ ਬਾਣੀ ਆ, ਸਤਾਰਾਂ, ਅਠਾਰਾਂ, ਉੱਨੀ, ਵੀਹ, ਸਤਾਰਾਂ, ਅਠਾਰਾਂ, ਉੱਨੀ, ਤੇ ਉਸ ਤੋਂ ਬਾਅਦ ਜਿਹੜੇ ਰਾਗ ਆ, ਯਾਦ ਰੱਖਿਓ ਉੱਨੀਆਂ ਤੋਂ ਬਾਅਦ ਸਾਰੇ ਰਾਗ ਗੁਰੂਆਂ ਦੇ ਚੱਲ ਪੈਣੇ ਨੇ। ਧੰਨਵਾਦ ਤੁਹਾਡਾ, ਡਟੇ ਰਹੋ। ਇਦਾਂ ਦੀਆਂ ਚੀਕਾਂ ਹੋਰ ਕਢਾਓ, ਬਹੁਤ ਜ਼ਰੂਰੀ ਹੈ। ਇਹ ਸਿਰਫ ਤੁਹਾਡੀ ਏਕਤਾ, ਏਕਤਾ, ਤੁਹਾਡੀ ਏਕਤਾ ਤੇ ਤੁਹਾਡੀ ਆਤਮਾ ਜਿਹੜੀ ਤੁਸੀਂ ਬਲਵਾਨ ਹੋ ਕੇ ਬੋਲਦੇ ਇਹਨਾਂ ਦੇ ਸਾਹਮਣੇ, ਠੀਕ ਹੈ। ਇਹ ਹੁਣ ਜਰੇ ਨਹੀਂ ਜਾ ਰਹੇ ਤੁਸੀਂ, ਯਾਦ ਰੱਖਿਓ। ਪਹਿਲਾਂ ਕਦੀ ਕਦੀ ਕੱਲਾ ਕੱਲਾ ਉੱਠਦਾ ਸੀ, ਚਮਾਰੀ ਕਾ ਬੱਚਾ ਸੁਆਹਾ। ਗੁਰੂ ਗੋਬਿੰਦ ਸਿੰਘ ਜੀ ਕੌਣ ਸੀ? ਚਮਾਰੀ ਕਾ ਬੱਚਾ ਸੁਆਹਾ। ਕੌਣ ਕਰਦਾ ਸੀ? ਬ੍ਰਾਹਮਣ। ਰਾਵਣ ਕੌਣ ਸੀ? ਚਮਾਰੀ ਕਾ ਬੱਚਾ ਸੁਆਹਾ। ਦੋ ਹੀ ਯੁੱਗ ਹੋਏ ਨੇ, ਉਹ ਦੁਬਾਰਾ ਦੁਹਰਾਇਆ ਗਿਆ, ਸਤਿਗੁਰੂ ਵਾਲਮੀਕ ਮਹਾਰਾਜ ਦੀ ਬਾਣੀ ਤੋਂ ਰਾਵਣ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਗੁਰੂ ਗੋਬਿੰਦ ਸਿੰਘ ਜੀ। ਇਹ ਸਿਰਫ ਤੁਹਾਨੂੰ ਦੁਬਾਰਾ ਰਿਪੀਟ ਕਰਾਇਆ ਗਿਆ। ਇਸ ਕਰਕੇ ਡਟੇ ਰਹੋ, ਲੱਗੇ ਰਹੋ। ਸਲੂਟ ਹੈ ਤੁਹਾਨੂੰ ਸਾਰਿਆਂ ਨੂੰ। ਮੈਂ ਇੱਕ ਗਾਣਾ ਲਾਇਆ ਸੀ ਵੀਡੀਓ ਦੇ ਵਿੱਚ, उन आंखों का हंसना भी क्या जिन आंखों में पानी नहीं। ਜੇ ਤੁਹਾਡੀਆਂ ਅੱਖਾਂ 'ਚ ਪਾਣੀ ਨਹੀਂ ਆਉਂਦਾ ਸਮਾਜ ਦਾ ਦਰਦ ਦੇਖ ਕੇ। ਤੇ ਤੁਹਾਡੀਆਂ ਅੱਖਾਂ ਬੇਸ਼ੱਕ ਦੀ ਹੱਸਦੀਆਂ ਰਹਿਣ, ਵੱਡੇ ਵੱਡੇ ਮਹਿਲ ਦੇਖਦੀਆਂ ਰਹਿਣ, ਵੱਡੇ ਵੱਡੇ ਮਹਿਲਾਂ 'ਚ ਰਹਿੰਦੇ ਹੋਵੋ, ਲੱਖ ਲਾਹਨਤ ਐਸੇ ਮਹਿਲਾਂ ਦੇਖਣ ਵਾਲਿਆਂ। ਧੰਨਵਾਦ ਤੁਹਾਡਾ।